ਤੁਸੀਂ ਚੈਲੰਜ ਕੀਤਾ ਸੀਗਾ, ਦ- ਇਹ ਰੇਹੜੀਆਂ ਲੱਗ ਜਾਂਦੀ।
ਚੈਲੰਜ ਮੇਰਾ ਸਹੀ ਸੀ ਕਿ ਗਲਤ ਸੀ, ਪਹਿਲਾਂ ਦੱਸੋ।
ਇਹਨਾਂ ਨੇ ਚੈਲੰਜ ਕੀਤਾ ਸੀਗਾ, ਕਹਿੰਦੇ ਤਾਂ
ਪੰਜ ਸੌ ਕਮਿਸ਼ਨਰ ਆਇਆ, ਪੰਜ ਸੌ ਗਿਆ, ਤੁਹਾਡੇ ਕੋਲ ਅਜੇ ਵੀ ਨਹੀਂ ਚੁਕਾਈ ਜਾਣੀ।
ਮੈਂ ਕਿਹਾ ਜੀ
ਜਾਓ, ਤੁਹਾਨੂੰ ਕਹਿ ਤਾ ਹੁਣ ਤੁਸੀਂ ਪੱਤਰਕਾਰੀ ਚੱਲ ਰਹੀ ਹੋ।
ਤੁ- ਤੁਸੀਂ ਐ ਕਰੋ,
ਆ ਦੇਖੋ,
ਹਾਂਜੀ,
ਤੁਸੀਂ ਪੰਦਰਾਂ ਕੇ ਮੈਂ ਅੱਧਾ ਘੰਟਾ ਦੇ ਬਾਅਦ ਦੇਖਦਾ ਦੇਖ
ਆ ਜਾਈਓ ਫਿਰ ਅੱਧੇ ਘੰਟੇ ਬਾਅਦ ਤੁਹਾਨੂੰ ਦਿਖਾ ਦਾਂਗੇ। ਆ ਜਾਈਓ, ਆ ਜਾਈਓ, ਤੁਹਾਨੂੰ
ਇਹ ਤੁਹਾਨੂੰ ਸਾਡੇ ਹੀ ਤੁਹਾਨੂੰ ਚੈਲੰਜ ਕਰਤਾ।
ਬਿਲਕੁਲ ਚਲੇ, ਮੈਂ ਇਹਨਾਂ ਸਵੀਕਾਰ ਕਰ।
ਆ ਜਾਈਓ। ਐਦਾਂ ਮਿਲੀ ਭਗਤ ਤੋਂ ਬਿਨਾਂ ਨਹੀਂ ਲੱਗਦੀ, ਕਾਰਪੋਰੇਸ਼ਨ ਦੀ ਪੁਲਿਸ ਦੀ ਮਿਲੀ ਭਗਤ ਤੋਂ ਬਿਨਾਂ ਨਹੀਂ ਲੱਗਦੀ।
ਤੁਸੀਂ ਕਿ
ਸਭ-
ਦੁਬਾਰਾ ਟੀਮ ਨੇ ਸਮਾਨ ਚੱਕ ਲਿਆ। ਪਹਿਲਾਂ ਇੱਥੇ ਟੀਮ ਆਈ ਸੀ, ਕਾਰਵਾਈ ਕੀਤੀ ਤੇ ਤਕਰੀਬਨ ਪੰਦਰਾਂ ਮਿੰਟ ਬਾਅਦ ਦੁਬਾਰਾ ਕਬਜ਼ੇ ਹੋ ਗਏ ਤੇ ਅੰਦਰੋਂ ਅ, ਟੇਬਲ ਜਿਹੜਾ ਅੰਦਰ ਕੀਤਾ ਉਹ ਟੇਬਲ ਖਿੱਚਿਆ ਜਾ ਰਿਹਾ। ਅ,
ਨਹੀਂ ਰੋਕਦੇ?
ਉਹ ਰੁਕਦਾ ਜੀ ਮਹਾਰਾਜ ਕੋਈ?
ਨਹੀਂ ਨਹੀਂ, ਦੁਕਾਨਦਾਰ ਨੂੰ ਕਿਉਂ ਨਹੀਂ ਰੋਕਦੇ?
ਸਾਨੂੰ ਤਾਂ ਤੀਹ ਸਾਲ ਹੋ ਗਏ ਜੀ ਇੱਥੇ, ਕਿਸੇ ਨੇ ਨਹੀਂ ਰੁਕਿਆ।
ਨਹੀਂ ਨਹੀਂ, ਤੇ ਮੈਂ ਤਾਂ ਹਰੇਕ ਰੀ ਚੱਕ ਕੇ ਲਿਆ।
ਤੁਸੀਂ ਆ ਦੇਖੋ, ਆ ਫੜੀਆਂ ਅੱਜ ਨਹੀਂ, ਅੱਜ ਨਹੀਂ, ਨਹੀਂ ਅੱਜ ਅੱਜ ਦੀਆਂ ਟਿੱਕੀਆਂ ਦੀਆਂ ਰੇਹੜੀਆਂ ਇਹ ਕੋਲ ਕਿਹਨੇ ਨੇ ਚੁਕਾਈਆਂ?
ਕਿਹੜਾ ਦੁਕਾਨਦਾਰ? ਆਓ ਚਲੋ, ਆਓ ਆਓ, ਐ ਨਾ ਨਾ ਕਰੋ। ਚਲੋ ਚਲੋ, ਅੰਦਰ ਵੇਖੀਏ।
ਹੁਣ ਚੁਕਾਈਆਂ, ਪੰਦਰਾਂ ਮਿੰਟ ਬਾਅਦ ਦੁਬਾਰਾ ਲੱਗ ਜਾਣੀ।
ਮੈਂ ਬਾਊ ਜੀ, ਮੈਂ ਤਾਂ ਦੁਬਾਰਾ
ਮੈਂ ਮੈਂ ਹਾਂਡਾ
ਆ ਜੀ ਪੰਦਰਾਂ ਮਿੰਟ
ਨਹੀਂ ਨਹੀਂ,
ਜੀ,
ਬਾਅਦ ਬਾਊ ਜੀ ਦੁਬਾਰਾ।
ਤੁਸੀਂ ਤੁਸੀਂ ਕਿਹਾ ਵੀ ਦੋ ਹਜ਼ਾਰ ਰੁਪਇਆ ਲੈਂਦਾ
ਹਾਂਡਾ ਜੀ, ਮੈਂ ਤੁਸੀਂ
ਤੁਸੀਂ ਪੰਦਰਾਂ ਮਿੰਟ ਬਾਅਦ, ਪੰਦਰਾਂ ਪੰਦਰਾਂ ਮਿੰਟ ਬਾਅਦ ਆ ਜਿਓ।
ਉਹ ਦੁਕਾਨ, ਉਹ ਦੁਕਾਨਦਾਰ ਦੱਸੋ ਨਾ।
ਤੁਸੀਂ ਮੇਰੀ
ਬਾਊ ਜੀ, ਉਹ ਤਾਂ ਮੈਂ ਕਰੂੰਗਾ, ਜਿਹੜਾ ਦੋ
ਹਾਂ, ਤੁਹਾਨੂੰ ਦਿੰਦੇ,
ਗੱਲ ਸੁਣੋ,
ਹਜ਼ਾਰ ਰੁਪਇਆ ਲੈਂਦਾ ਉਹ ਦੱਸੋ।
ਤੁਹਾਨੂੰ ਮਿਲਦੇ ਕੋਈ ਦਿੰਦੇ ਦਿੰਦੇ ਤੁਹਾਨੂੰ ਤੁਹਾਨੂੰ ਹਾਂ,
ਮੈਂ ਤੁਹਾਡੇ ਅ, ਤੁਹਾਨੂੰ ਯਾਦ ਹੋਣਾ, ਮੈਂ ਖਬਰ ਕੀਤੀ, ਤੁਸੀਂ ਚੈਲੰਜ ਕੀਤਾ ਸੀਗਾ, ਦ- ਇਹ ਰੇਹੜੀਆਂ ਲੱਗ ਜਾਂਦੀ।
ਚੈਲੰਜ ਮੇਰਾ ਸਹੀ ਸੀ ਕਿ ਗਲਤ ਸੀ, ਪਹਿਲਾਂ ਦੱਸੋ।
ਇਹਨਾਂ ਨੇ ਚੈਲੰਜ ਕੀਤਾ ਸੀਗਾ, ਕਹਿੰਦੇ ਤਾਂ
ਪੰਜ ਸੌ ਕਮਿਸ਼ਨਰ ਆਇਆ, ਪੰਜ ਸੌ ਗਿਆ, ਤੁਹਾਡੇ ਕੋਲ ਅਜੇ ਵੀ ਨਹੀਂ ਚੁਕਾਈ ਜਾਣੀ।
ਮੈਂ ਕਿਹਾ ਜੀ
ਜਾਓ, ਤੁਹਾਨੂੰ ਕਹਿ ਤਾ ਹੁਣ ਪੰਦਰਾਂ ਮਿੰਟ ਬਾਅਦ ਆ ਜਿਓ ਦੁਬਾਰਾ ਇੱਥੇ। ਨਾਲ ਲੱਗੀ ਹੋਈ ਤਾਂ ਅਸੀਂ ਦੁਕਾਨ ਬੰਦ ਕਰ ਦਾਂਗੇ ਜਾਂ ਤੁਸੀਂ ਪੱਤਰਕਾਰੀ ਚੱਲ ਰਹੀ ਹੋ।
ਬਾਊ ਜੀ, ਤੁਸ ਤੁਸੀਂ ਐ ਕਰੋ,
ਆ ਦੇਖੋ,
ਹਾਂਜੀ,
ਤੁਸੀਂ ਪੰਦਰਾਂ ਕੇ ਮੈਂ ਅੱਧਾ ਘੰਟਾ ਦੇ ਬਾਅਦ ਦੇਖਦਾ ਦੇਖ
ਆ ਜਾਈਓ ਫਿਰ ਅੱਧੇ ਘੰਟੇ ਬਾਅਦ ਤੁਹਾਨੂੰ ਦਿਖਾ ਦਾਂਗੇ। ਆ ਜਾਈਓ, ਆ ਜਾਈਓ, ਤੁਹਾਨੂੰ
ਇਹ ਤੁਹਾਨੂੰ ਸਾਡੇ ਹੀ ਤੁਹਾਨੂੰ ਚੈਲੰਜ ਕਰਤਾ।
ਬਿਲਕੁਲ ਚਲੇ, ਮੈਂ ਇਹਨਾਂ ਸਵੀਕਾਰ ਕਰ।
ਆ ਜਾਈਓ।
ਹੁਣ ਪਹਿਲਾਂ ਮੈਨੂੰ ਇੱਕ ਇਹ ਵੀ ਦੱਸੋ ਵੀ ਦੋ ਹਜ਼ਾਰ, ਨਹੀਂ ਨਹੀਂ, ਉਹ ਵੀ ਆਪਾਂ ਓਪਨ ਕਰ ਦਈਏ, ਜਿਹੜਾ ਦੋ ਹਜ਼ਾਰ ਰੁਪਇਆ ਦੁਕਾਨਦਾਰ ਲੈਂਦਾ ਉਹਨੂੰ ਵੀ ਆਪਾਂ ਟੈਕਸ ਦਾ ਨੋਟਿਸ ਇਸ਼ੂ ਕਰੀਏ।
ਉਹ ਵੀ ਦੱਸ ਦਿੰਦੇ, ਉਹ ਵੀ ਦੱਸ ਉਹ ਵੀ ਦੱਸ ਦਿੰਦੇ ਤੁਹਾਨੂੰ ਵੀਰ ਜੀ, ਉਹ ਵੀ ਉਹ ਵੀ ਦੱਸ ਦਿੰਦੇ ਤੁਹਾਨੂੰ, ਉਹ ਵੀ ਤੁਹਾਨੂੰ ਉਹ ਵੀ ਤੁਹਾਨੂੰ ਦੱਸ ਦਿੰਦੇ, ਉਹ ਵੀ ਤੁਹਾਨੂੰ ਉਹ ਵੀ ਤੁਹਾਨੂੰ ਦੱਸ ਦਿੰਦੇ ਆ,
ਨਹੀਂ ਫਿਰ
ਐ ਤੁਸੀਂ ਦੋ ਹਜ਼ਾਰ ਰੁਪਇਆ ਜੇ ਤੁਹਾਡਾ ਬੰਦਾ ਲੈ,
ਦੱਸ ਦਿੰਦੇ ਆ ਮਹਾਰਾਜ। ਸਾਰੇ ਬੰਦਿਆਂ ਨੂੰ ਪਤਾ ਹੈ, ਲੈਣ ਵਾਲਿਆਂ ਨੂੰ ਵੀ ਪਤਾ ਹੈ। ਐਦਾਂ ਮਿਲੀ ਭਗਤ ਤੋਂ ਬਿਨਾਂ ਨਹੀਂ ਲੱਗਦੀ, ਕਾਰਪੋਰੇਸ਼ਨ ਦੀ ਪੁਲਿਸ ਦੀ ਮਿਲੀ ਭਗਤ ਤੋਂ ਬਿਨਾਂ ਨਹੀਂ ਲੱਗਦੀ, ਸਭ ਸਭ ਤੋਂ ਬਿਨਾਂ ਲੱਗਦੀ ਹੈ।
ਤੁਸੀਂ ਕਿ ਤੁਸੀਂ ਤੁਸੀਂ ਕਹਿੰਦੇ ਵੀ ਦੋ ਹਜ਼ਾਰ ਰੁਪਇਆ ਦੁਕਾਨਦਾਰ ਲੈਂਦਾ, ਉਹ ਉਹਦਾ ਦੱਸੋ ਤੁਸੀਂ।
ਬਿਲਕੁਲ ਲੈਂਦਾ, ਦੱਸ ਦਿੰਦੇ ਆ ਹੁਣੀ ਸਾਹਮਣੇ ਮੀਡੀਆ ਸਾਹਮਣੇ ਕੋਈ ਦੱਸ
ਆਓ ਆਓ
ਦੱਸ ਦੋ,
ਦਿੰਦੇ ਆ,
ਆਓ ਆਓ, ਚਲੀਏ,
ਦੱਸ ਦੋ।
ਦੱਸ ਦਿੰਦੇ ਤੁਹਾਨੂੰ ਗੱਲ, ਆਓ ਆਓ ਦੱਸ ਦਿੰਦੇ,
ਆਓ ਚਲੀਏ।
ਫਿਰ ਆਹਲੀ ਗੱਲ ਵੀ ਸਾਹਮਣੇ ਕਰੋ ਨਾ, ਲੋਕਾਂ ਨੂੰ ਕਲੀਅਰ ਕਰੋ।
ਕੋਈ ਨਹੀਂ ਕਰ ਦਿੰਦੇ ਆ। ਲੁਕੋਈ ਨਹੀਂ ਕੀ ਹੈ, ਸਾਨੂੰ ਕਾਰਪੋਰੇਸ਼ਨ ਨੂੰ ਪਤਾ ਨਹੀਂ ਹੈ?
ਹਾਂ, ਉਹ ਕਹਿੰਦੇ ਨਹੀਂ
ਨਹੀਂ ਨਹੀਂ ਪਤਾ, ਮੈਂ ਤਾਂ ਓਪਨ
ਕਿਉਂ ਨਹੀਂ ਪਤਾ?
ਪਤਾ,
ਚੈਲੰਜ ਕਰੀ ਜਾਂਦੇ।
ਬਿਨਾਂ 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 ਸਹਿਮਤੀ ਤੋਂ ਨਹੀਂ ਲੱਗਦਾ ਜੀ,
ਤੁਸੀਂ ਮੈਨੂੰ ਹੁਣੇ ਦੱਸੋ, ਮੈਂ ਹੁਣੇ ਦੁਕਾਨ
ਕੈਮਰੇ ਤੇ ਓਪਨ ਚੈਲੰਜ ਕਰ ਰਹੇ ਆ,
ਬਿਨਾਂ ਸਹਿਮਤੀ ਤੋਂ ਬਿਨਾਂ ਨਹੀਂ ਬਾਊ ਜੀ ਲੱਗਦੀ, ਬਿਨਾਂ ਸਹਿਮਤੀ ਤੋਂ ਬਿਨਾਂ ਹੀ।
ਮੈਂ ਕਹਿੰਦਾ ਇੱਕ ਮਿੰਟ ਜੀ, ਜੇ ਇਹ ਇੱਕ ਮਿੰਟ ਦੱਸੋ, ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਜੀ।
ਪਹਿਲਾਂ ਇਮਾਨਦਾਰ ਆਪ ਹੋਣਾ ਪੈਣਾ ਚੁਕਾਉਣ ਵਾਲਿਆਂ ਨੂੰ ਵੀ, ਚੱਕਣ ਵਾਲੇ ਤਾਂ ਹੋਣਾ ਹੀ ਨਹੀਂ। ਠੀਕ
ਤੁਹਾਡੀ ਇਮਾਨਦਾਰੀ ਤੇ ਸ਼ੱਕ ਕਰ ਰਹੇ ਆ।
ਮੇਰੀ ਇੱਕ ਗੱਲ, ਮੇਰੀ ਇਮਾਨਦਾਰੀ ਤੇ ਸ਼ੱਕ ਕਰਦੇ, ਮੈਨੂੰ ਇਹ ਗੱਲ ਮੈਂ ਕਹਿਣਾ,
ਓਏ, ਹੁਣ ਇਹਨਾਂ ਨੂੰ ਤੁਹਾਡੀ ਤੇ ਨਹੀਂ, ਇਹਨਾਂ ਦੀ ਨਹੀਂ ਕਰ ਰਹੇ, ਇਹਨਾਂ ਨੇ ਚੰਦ ਉੱਥੇ ਕੀਤਾ ਤੁਹਾਡੇ ਯਾਰ, ਸਾਨੂੰ ਪਤਾ ਇਹਨਾਂ ਨੇ ਕੀ ਕੀ ਕੀਤਾ, ਸਾਨੂੰ ਪਤਾ ਇਹਨਾਂ ਨੇ ਕੀ ਕੀ ਕੀਤਾ।
ਤੇ ਪਰ ਕਾਰਵਾਈ ਤਾਂ ਇਹੀ ਕਰ ਰਹੇ ਆ ਨਾ, ਇੰਸਪੈਕਟਰ ਤਾਂ ਇਹੀ ਆ।
ਮੈਂ ਇਹ ਗੱਲ ਕਹਿਣਾ, ਜੇ ਤੁਹਾਡੇ ਕੈਮਰੇ 'ਚ ਦੱਸ ਦੇਣਗੇ ਵੀ ਦੋ ਹਜ਼ਾਰ ਰੁਪਈਆ ਦੁਕਾਨਦਾਰ ਲੈ ਰਿਹਾ, ਮੈਂ ਇੱਕ ਮਿੰਟ ਦੱਸਦਾ, ਮੈਂ ਮੈਂ ਦੱਸਦਾ ਵੀ ਅੱਜ ਦੇਖ ਲਓ ਸੋਮਵਾਰ ਆ, ਮੰਗਲ ਗਿਆਰਾਂ ਵਜੇ ਤੱਕ ਪ੍ਰੋਪਰਟੀ ਟੈਕਸ ਦਾ ਨੋਟਿਸ ਇਸ਼ੂ ਹੋਊਗਾ ਇਹਨੂੰ।
ਤੁਹਾਨੂੰ ਦੱਸ ਦੇਣੇ ਵੀਰ ਜੀ, ਮੇਰੇ ਕੋਲ ਨੰਬਰ ਹੈਗਾ ਤੁਹਾਡਾ, ਮੈਂ ਦੱਸ ਦੇਣਾ। ਬਸ ਠੀਕ ਆ। ਸਾਰਾ ਸ਼ਹਿਰ ਹੀ ਲਵਾਉਂਦਾ, ਪੰਜ ਸੌ ਰੁਪਏ ਪ੍ਰਾਪਰਟੀ ਟੈਕਸ ਦਿੰਦੇ ਸਾਲ ਦਾ, ਦੋ ਦੋ ਹਜ਼ਾਰ ਰੁਪਏ ਰੋਜ਼ ਦੀਆਂ ਫੜੀਆਂ ਲੱਗਦੀਆਂ।
ਆ ਬਿਲਕੁਲ, ਕਾਰਪੋਰੇਸ਼ਨ ਦੇ ਜਿਹੜੇ ਇੰਸਪੈਕਟਰ ਹੈ ਉਹਨਾਂ ਦੇ ਸਾਹਮਣੇ ਇੱਕ ਬੰਦੇ ਨੇ, ਦੁਕਾਨਦਾਰ ਨੇ ਚੈਲੰਜ ਕੀਤਾ ਕਿ ਥੋੜੀ ਦੇਰ ਬਾਅਦ ਅ, ਜਿਹੜੀ ਇਹ ਰੇਹੜੀ ਦੁਬਾਰਾ ਲੱਗੇਗੀ।
ਇਹ ਤੇ ਫਿਲਹਾਲ ਜਿਹੜੇ ਇੰਸਪੈਕਟਰ ਆ ਉਹਨਾਂ ਨੇ ਵੀ ਕਿਹਾ ਕਿ ਇਹ ਦੁਬਾਰਾ ਜਿਹੜੀ ਹੈ ਇਹ ਨਹੀਂ ਲੱਗਣ ਦੇਵਾਂਗੇ। ਤੇ ਅ, ਬਿਲਕੁਲ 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 ਹੈ ਨਹੀਂ, ਕਿਹਦੀ ਛਤਰ ਛਾਇਆ ਹੈ?
ਅੱਧੇ ਘੰਟੇ ਬਾਅਦ ਜ਼ਰੂਰ ਜ਼ਰੂਰ ਆਈਓ ਤੁਸੀਂ, ਆਈਓ ਅੱਧੇ ਘੰਟੇ, ਤੁਹਾਨੂੰ ਦਿਖਾ ਦਾਂਗੇ, ਆਈਓ ਅੱਧੇ ਘੰਟੇ ਬਾਅਦ। ਜੀ ਜੀ, ਤੁਹਾਨੂੰ ਨਹੀਂ ਪਤਾ, ਆਜਿਓ ਅੱਧੇ ਘੰਟੇ ਬਾਅਦ, ਤੁਹਾਨੂੰ ਅੱਧੇ ਘੰਟੇ ਬਾਅਦ ਆਈਓ ਦਿਖਾਣਾ, ਤੁਹਾਨੂੰ ਪਹਿਲਾਂ ਦਿਖਾਵਾਂਗੇ, ਤੁਸੀਂ ਆਈਓ, ਫੇਰ ਗੱਲ ਕਰਾਂਗੇ, ਤੁਸੀਂ ਆਈਓ।
ਨਹੀਂ ਵੀ ਤੁਸੀਂ ਦੱਸ ਦਿਓ, ਖੁੱਲ ਕੇ ਬੋਲੋ। ਉਹ ਮੈਂ ਦੱਸੋ ਤੁਸੀਂ, ਫਿਰ ਤੁਸੀਂ ਦੱਸੋਗੇ ਬਾਅਦ ਚੋਂ ਜੀ। ਅ, ਬਿਲਕੁਲ ਅ, ਕਿਹਾ ਜਾ ਰਿਹਾ ਕਿ ਅੱਧੇ ਘੰਟੇ ਬਾਅਦ ਦੁਬਾਰਾ ਇਹ ਰੇਹੜੀਆਂ ਜਿਹੜੀਆਂ ਲੱਗਣਗੀਆਂ। ਫਿਲਹਾਲ ਨਾਮ ਜਿਹੜਾ ਉਹ ਅ, ਨਹੀਂ ਦੱਸਿਆ ਗਿਆ ਕਿ ਕਿਹਦੇ ਕਹਿਣ ਤੇ ਇਹ ਲੱਗਦੀਆਂ। ਫਿਲਹਾਲ ਅ, ਜਿਹੜੇ ਇੰਸਪੈਕਟਰ ਆ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਅ, ਕਾਰਪੋਰੇਸ਼ਨ ਦੇ, ਤੇ ਹੁਣ ਅ, ਕਿਤਾਬ ਬਾਜ਼ਾਰ ਦੇ ਬਾਹਰ ਜਿਹੜੀਆਂ ਰੇਹੜੀਆਂ ਲੱਗਦੀਆਂ ਸੀ ਉਹਨਾਂ ਦਾ ਵਿਵਾਦ ਇੱਕ ਵਾਰ ਸਾਹਮਣੇ ਆਇਆ ਤੇ ਦੁਬਾਰਾ ਚੌੜੇ ਬਾਜ਼ਾਰ ਦੇ ਵਿੱਚ ਐਂਟਰੀ ਜਿਹੜੀ ਹੈ ਕਾਰਪੋਰੇਸ਼ਨ ਦੀ ਟੀਮ ਵੱਲੋਂ ਮਾਰੀ ਗਈ। ਫਿਰ ਕਬਜ਼ੇ ਜਿਹੜੇ ਆ ਦੁਬਾਰਾ ਹੋ ਗਏ। ਦੇਖੋ ਟੀਮ ਜਿਹੜੀ ਆ ਦੁਬਾਰਾ ਭੱਜਦੀ ਹੋਈ ਨਜ਼ਰ ਆ ਰਹੀ ਆ। ਅ, ਟੀਮ ਵੱਲੋਂ ਭੱਜ ਕੇ ਜਿਹੜੇ ਆ ਸਮਾਨ ਉਹ ਕਬਜ਼ੇ ਦੇ ਵਿੱਚ ਲਿੱਤਾ ਜਾ ਰਿਹਾ। ਦੁਬਾਰਾ ਟੀਮ ਨੇ ਸਮਾਨ ਚੱਕ ਲਿਆ। ਪਹਿਲਾਂ ਇੱਥੇ ਟੀਮ ਆਈ ਸੀ, ਕਾਰਵਾਈ ਕੀਤੀ ਤੇ ਤਕਰੀਬਨ ਪੰਦਰਾਂ ਮਿੰਟ ਬਾਅਦ ਦੁਬਾਰਾ ਕਬਜ਼ੇ ਹੋ ਗਏ ਤੇ ਅੰਦਰੋਂ ਅ, ਟੇਬਲ ਜਿਹੜਾ ਅੰਦਰ ਕੀਤਾ ਉਹ ਟੇਬਲ ਖਿੱਚਿਆ ਜਾ ਰਿਹਾ। ਅ, ਕਿਸ ਤਰੀਕੇ ਦੇ ਨਾਲ ਦੁਬਾਰਾ ਕਬਜ਼ੇ ਹੋ ਗਏ। ਹਾਲਾਂਕਿ ਕਿਹਾ ਵੀ ਗਿਆ ਸੀਗਾ ਦੁਬਾਰਾ ਇਸ ਜਗ੍ਹਾ ਦੇ ਉੱਪਰ ਆਵਾਂਗੇ, ਪਰ ਫਿਰ ਕਿਤੇ ਨਾ ਕਿਤੇ ਦੁਬਾਰਾ ਇਨਕਰੋਚਮੈਂਟ ਹੈ ਜਿਹੜੀ ਆ ਹੁੰਦੀ ਹੋਈ ਦਿਖਾਈ ਦਿੱਤੀ ਤੇ ਲੋਕਾਂ ਨੇ ਆਪਣਾ ਸਮਾਨ ਜਿਹੜਾ ਬਾਹਰ ਦੁਕਾਨਾਂ ਦੇ ਬਾਹਰ ਟੰਗਿਆ ਸੀਗਾ ਉਹ ਜਿਹੜਾ ਦੁਕਾਨਦਾਰਾਂ ਵੱਲੋਂ ਲਾਹਿਆ ਜਾ ਰਿਹਾ। ਕਾਰਪੋਰੇਸ਼ਨ ਦੀ ਟੀਮ ਵੱਲੋਂ ਪਹਿਲਾਂ ਕਾਰਵਾਈ ਕੀਤੀ ਗਈ, ਹੁਣ ਦੁਬਾਰਾ ਫਿਰ ਉਸੇ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਮੇਰੀ ਹੱਥ ਜੋੜ ਕੇ ਬੇਨਤੀ ਕੀ ਕਰਦਾ ਮੈਂ ਮੈਂ ਰੈਗੂਲਰ ਇੱਥੇ ਹੀ ਰਹਿਣਾ ਵੈ, ਫੈਸਟੀਵਲ ਸੀਜ਼ਨ ਹੈ, ਵਧੀਆ ਤੁਹਾਡੇ ਕੋਲ ਗਾਹਕ ਪਹੁੰਚੂਗਾ।
ਤਕਰੀਬਨ ਇੱਧਰ
ਸਮਾਨ ਕਿਰਪਾ ਕਰਕੇ ਅੰਦਰ ਰੱਖੋ। ਜੇ ਤੁਸੀਂ ਫੈਸਲਾ ਕੀਤਾ, ਆਪਦੇ ਫੈਸਲੇ ਤੇ ਬਰਕਰਾਰ ਰਹੋ ਵੀ ਤਿੰਨ ਫੁੱਟ ਤੱਕ ਮੈਂ ਨਹੀਂ ਚੱਕਦਾ ਤੇ ਤਿੰਨ ਫੁੱਟ ਤੋਂ ਗਾਂਹ ਮੈਂ ਰੱਖਣ ਨਹੀਂ ਦੇਣਾਗਾ। ਹੁਣ ਮੈਂ ਤੁਸੀਂ ਕਹਿਣਾ ਪੰਦਰਾਂ ਮਿੰਟ ਬਾਅਦ, ਮੈਂ ਇੱਥੇ ਫੇਰ ਆ ਜਾਣਾ ਵੀਹ ਮਿੰਟਾਂ ਬਾਅਦ। ਮੈਂ ਦੇਖ ਲਓ ਉੱਥੋਂ ਮੁੜ ਕੇ ਫੇਰ ਆਈ ਜਾਣਾ।
ਅ, ਅ, ਬਿਲਕੁਲ ਦੁਬਾਰਾ ਫਿਰ
ਤੁਸੀਂ ਆਪ ਬਹੁਤ ਜ਼ੋਰ ਲਾ ਰਹੇ ਹੋ, ਪਰ ਰਿਕੁਐਸਟ ਇਹ ਹੈ, ਤੁਸੀਂ ਪੂਰਾ ਹੋਲਡ ਆਪਣਾ ਰੱਖੋ। ਇਹ ਲੋਕ ਬਹੁਤ ਬੇਸ਼ਰਮ ਹੈ। ਤੁਹਾਡੇ ਤੋਂ ਪਹਿਲਾਂ ਕਿਤਨੇ ਕੁ ਅਫਸਰ ਆ ਗਏ, ਦੁਖੀ ਹੋ ਕੇ ਚਲੇ ਗਏ। ਇਹ ਇਤਨੇ ਕੁ ਹਰਾਮਜ਼ਾਦੇ ਆ, ਇਹ ਸੁਧਰਦੇ ਨਹੀਂ। ਮੈਂ ਮੈਂ ਗੱਲ ਕੱਢਦਾ ਜੀ।
ਬਾਊ ਜੀ, ਮੈਂ ਕਿਸੇ ਨੂੰ ਗਾਲ ਨਹੀਂ ਕੱਢਣੀ, ਪਰ ਤੁਹਾਡਾ ਸਹਿਯੋਗ ਚਾਹੀਦਾ।
ਉਹ ਨਹੀਂ ਕਰਦੇ ਹੀ ਨਹੀਂ ਸਰ ਇਹ ਲੋਕ।
ਜੇ ਤੁਸੀਂ ਤੁਸੀਂ ਮੈਨੂੰ ਵੀਹ ਵਾਰੀ ਬੁਲਾਓ, ਮੈਂ ਵੀਹ ਵਾਰੀ ਆਉਂਗਾ।
ਨਹੀਂ ਨਹੀਂ, ਤੁਸੀਂ ਇੱਕ ਰੋਜ਼ ਦਾ ਇੱਕ ਗੇੜਾ ਹੀ ਮਾਰ ਦਿਆ ਕਰੋ, ਇਹੀ ਬਹੁਤ ਹੈ।
ਤੁਸੀਂ ਦੁਕਾਨਦਾਰ ਹੋ ਜੀ?
ਔਰ ਮੈਂ ਦੁਕਾਨਦਾਰ ਹਾਂ ਜੀ, ਬੜੇ ਗੰਦੇ ਲੋਕ ਆ ਇੱਥੇ ਦੇ, ਸਮਝਦੇ ਹੀ ਨਹੀਂ, ਇਹਨਾਂ ਨੂੰ ਅਕਲ ਨਹੀਂ ਆਉਂਦੀ ਵੀ ਤੁਹਾਨੂੰ ਲੋਕ ਸਭ ਸਹਿਯੋਗ।
ਹਾਂਜੀ। ਕਹਿੰਦੇ ਕਾਰਪੋਰੇਸ਼ਨ ਦੇ ਪੈਰ ਅੱਗੇ ਟੱਪਿਆ ਨਹੀਂ ਤੇ ਕਬਜ਼ੇ ਹੋਏ ਜੀ,
ਉਹ ਬਸ ਬੁਰਾ ਹਾਲ ਹੈ ਜੀ, ਸਾਰਿਆਂ ਦਾ ਬੁਰਾ ਹਾਲ ਇੱਥੇ। ਕੋਈ ਅਕਲ ਨਹੀਂ ਕਰਦੇ, ਕਿਸੇ ਸਾਲੇ ਨੂੰ ਅਕਲ ਨਹੀਂ ਹੈਗੀ ਹੈ ਬਾਜ਼ਾਰ ਦਾ ਕੋਈ।
ਬੁਰਾ ਹਾਲ ਹੈ। ਕਹਿੰਦੇ ਨਾ ਇੱਕ ਨਾ ਫਿਰ ਦੋ ਹੋਰ ਖਰਾਬ ਹੁੰਦੇ ਆ।
ਮੈਂ ਕਿਹਾ ਹੁੰਦਾ ਇੱਦਾਂ।
ਮੇਰੀ ਗੱਲ ਸੁਣੋ ਭਾਜੀ,
ਇੱਥੇ ਜਦੋਂ ਉਸ ਤਰੀਕੇ ਨਾਲ ਤੇ ਦੂਜੇ ਪਾਸੇ ਜਿਹੜੀ ਆ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਚੋੜਾ ਬਾਜ਼ਾਰ ਦੇ ਵਿੱਚ ਜਿਹੜੇ ਲੋਕਾਂ ਨੇ ਇਨਕਰੋਚਮੈਂਟ ਕੀਤੀ ਸੀ, ਫਿਰ ਦੁਬਾਰਾ ਉਸ ਜਗ੍ਹਾ ਦੇ ਉੱਪਰ ਕਾਰਵਾਈ ਹੋਈ। ਟੇਬਲ ਜਿਹੜੇ ਆ ਉਹ ਅ, ਕਬਜ਼ੇ ਦੇ ਵਿੱਚ ਕਾਰਪੋਰੇਸ਼ਨ ਦੀ ਟੀਮ ਵੱਲੋਂ ਅ, ਲਿੱਤੇ ਜਾ ਰਹੇ ਆ। ਫਿਰ ਦੁਬਾਰਾ ਅ, ਜਿਹੜਾ ਜਿਹੜਾ ਕਾਰਪੋਰੇਸ਼ਨ ਦਾ ਚੋੜਾ ਬਾਜ਼ਾਰ ਦੇ ਵਿੱਚ ਲੱਗਦਾ ਹੋਇਆ ਦਿਖਾਈ ਦਿੱਤਾ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਕਾਰਵਾਈ ਜਿਹੜੀ ਆ ਉਹ ਕੁਛ ਹੀ ਮਿੰਟਾਂ ਬਾਅਦ ਦੁਬਾਰਾ ਜਿਹੜੀ ਆ ਉਹ ਕੀਤੀ ਜਾਊਗੀ, ਕਿਉਂਕਿ ਇਨਕਰੋਚਮੈਂਟ ਬਾਰ-ਬਾਰ ਲੋਕ ਕਰਦੇ ਆ ਤੇ ਹੁਣ ਦੁਬਾਰਾ ਜਿਹੜੀ ਇਸ ਜਗ੍ਹਾ ਦੇ ਉੱਪਰ ਕਾਰਵਾਈ ਕੀਤੀ ਗਈ ਤੇ ਸਮਾਨ ਜਿਹੜਾ ਉਹ ਕਾਰਪੋਰੇਸ਼ਨ ਦੀ ਟੀਮ ਵੱਲੋਂ ਅ, ਕਬਜ਼ੇ ਦੇ ਵਿੱਚ ਲਿੱਤਾ ਗਿਆ। ਜੁੜਿਓ Summer News ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਰੋੜਾ ਰਿਪੋਰਟ। ਧੰਨਵਾਦ।